ਹੈਲੋ ਸਸਿਕਾ ਬਬੀ ਸਤਿ ਸ੍ਰੀ ਅਕਾਲ ਕੀ ਕਰ ਰਹੇ ਸੀ ਕੁਝ ਨਹੀਂ ਨਾ ਤਾਂ ਕੇਵਲ ਸੁੱਤੇ ਵਈ ਸੀ ਅਚਾ ਨੀਂਦ ਆ ਜਾਂਦੀ ਸੋ ਨਾ ਫਿਰ ਹਾਂਜੀ ਨੀਂਦ ਆ ਜਾਂਦੀ ਹੈ ਜੇ ਸ੍ਰੀਕਨ ਰਾਤ ਨੂੰ ਕੰਮ ਹੋਇਆ ਨੀਂਦ ਆਉਣ ਵਾਲਾ ਕੰਮ ਤਾਂ ਲੱਗਦਾ ਨਹੀਂ ਹਾਂ ਤੇ ਹੀ ਜੀ ਜਿਵੇਂ ਰਾਤ ਵਾਲਾ ਆਪਾਂ ਜੋ ਹਮੇਸ਼ਾ ਜੋ ਰਾਤਾਂ ਦਾ ਜੋ ਸਿਸਟਮ ਬਣਾ ਲਿਆ ਹਾਂਜੀ ਉਹ ਉਹ ਕਬ ਕਹਰੇ ਤਬਾ ਫਿਰ ਨੀਂਦ ਥੋੜੀ ਆਉਂਦੀ ਹੈ ਹਾਂ ਫਿਰ ਥੋੜੀ ਨੀਂਦ ਆਉਂਦੀ ਹੈ ਹਾਂ ਨੀਂਦ ਦਾ ਡਾਰਕ ਸਿੰਘ ਭਾਬੀ ਨੇ ਹਾਂ ਹਾਂ ਸਹੀ ਹੈ ਉਹਦੀਆਂ ਵੀ ਨੀਂਦ ਆਉਂਦਾ ਤਾਂ ਤੈਨੂੰ ਨੀਂਦ ਕਿਵੇਂ ਆ ਸਕਦੀ ਹੈ ਭਾਬੀ ਹਾਂ ਜਿਹਦੇ ਕਰ ਲਈ ਨੀਂਦ ਨਹੀਂ ਆਉਂਦੀ ਹੈ ਅੱਛਾ ਰਾਤ ਤਾਂ ਦਿਨਾਈ ਨਹੀਂ ਜਦੋਂ ਮੈਂ ਸਰਦਾ ਜੋ ਸਰਦਾ ਤੇ ਮੈਂ ਤੇਰੇ ਕੋਲ ਸੀ ਉੱਤ ਤੇਰੀ ਨੀਂਦ ਆਈ ਨਹੀਂ ਹਾਂ ਉਹ ਵੀ ਨੀਂਦ ਨਹੀਂ ਆਈ ਉਹ ਵੀ ਤੁਸੀਂ ਸੀਗੇ ਨਾ ਕੋਲੇ ਰਾਂਗਰ ਕੇ ਅੱਛਾ ਕਿਵੇਂ ਲੱਗਾ ਕਿਵੇਂ ਲੱਗਿਆ ਫਿਰ ਤੁਹਾਨੂੰ ਵਧੀਆ ਲੱਗਿਆ ਜੀ ਹੂੰ ਜੱਤੀ ਰਿਕੇ ਆ ਪੁਰਨੇ ਤੱਕ ਜਾਂਦਾ ਸੀ ਨਾ ਪੂਰਾ ਹੂੰ ਹੂੰ ਹਾਂ ਇਕ ਤਰ੍ਹਾਂ ਉਹ ਵੀ ਸੋਹਣੇ ਬਹੁਤ ਹੱਕ ਤਾ ਦਾ। ਕਿਹਦੇ? ਹੋਰ। ਕਿਵੇਂ ਲੱਗਦੀ ਹੈ? ਸੋਹਣੇ ਕਿਸ ਨੂੰ ਲੱਗਦੇ ਹੁੰਦੇ ਪਹਿਲਾਂ ਮੈਨੂੰ ਦੱਸੋ। ਜਿਸ ਨੂੰ ਪਿਆਰ ਕਰੀਏ, ਜਿਸ ਨੂੰ ਪਿਆਰ ਕਰੀਏ ਉਹ ਸੋਹਣਾ ਲੱਗਦਾ ਹੁੰਦਾ। ਹਾਂ। ਹੂੰ। ਹੋਰ ਐ ਜਾਨੇ ਖੜੇ ਨਾ ਦੱਸੋ। ਜਾਨੇ ਖੜੇ ਨਾ ਸੋਹਣਾ ਥੋੜੀ ਕਹਿ ਸਕਦੇ। ਠੀਕ ਹੈ। ਮੈਂ ਚੋਲੀ ਐ ਨਾ ਜਿਹੜਾ ਤੂੰ ਸੋਹਣੀ ਐ ਤੇ ਸੋਹਣੀ ਐ ਹੋਣੀ ਵੀ। ਹਾਂ ਹਾਂ 니 ਉਹਦੋਂ ਜਦੋਂ ਮੈਂ ਉੱਪਰ ਆਇਆ ਸੀ ਉਦੋਂ ਪੋਜੀਸ਼ਨ ਕਿਵੇਂ ਲੱਗੀ ਸੀ ਤੈਨੂੰ ਬਹੁਤ ਵਧੀਆ ਲੱਗੀ ਸੀ ਤੇ ਸੇਰੀ ਫੇਵਰੇਟ ਕਿਹੜੀ ਹੈ ਭਾਬੀ ਉਹ ਹੀ ਆ ਜੀ ਕਿਹੜੀ ਦੱਸ ਦੇਣਾ ਕਿਹੜੀ ਹੈ ਉਹ ਹੀ ਹੈ ਮੈਂ ਤਾਂ ਸਾਰੀਆਂ ਹੀ ਕਰ ਲੀਆਂ ਸੀਗੀਆਂ ਫਿਰ ਇਹ ਸੂਟ ਤੇ ਆਲਮ ਪੋਜੀਸ਼ਨ ਵਧੀਆ ਲੱਗੀ ਹੋਣੀ ਤਾਂ ਮੋਢਿਆਂ ਤੇ ਰੱਖ ਕੇ ਤੇ ਜਾਂਦਾ ਜੇ ਤੰਨੀ ਤੱਕ ਫੇਰਾ

Седа е, седа ја а најтога турнејата седа е. Утре. О, кендрава, кендрава, рај, кендрави седа. О, о. Ова е хијере. О, ќига ме тога николи е, на мој човека. О, ќига тога николи е. Зеера. Амане го. ਆਣਿਆ ਗਵੰਡਾ ਨੂੰ ਥੋੜੀ ਪਤਾ ਲਾਉਣਾ ਹੈ ਚਿਕਨ ਨਿਕਲਿਆ ਨਾ ਤੁਸੀਂ ਤੁਸੀਂ ਉੱਪਰ ਦੱਲੇ ਲੇਰ ਕੇ ਕਰਾਉਣੀ ਤੇ ਤੁਹਾਨੂੰ ਪਤਾ ਹੋਊਗੀ ਫਿਰ ਦਰਦ ਤਾਂ ਹੋਊਗਾ ਹੀ ਸਦੂ ਚੁੱਕ ਜਾ ਕਰਨਾ ਓਵੇਂ ਕੋੜੀ ਬਣ ਜਾ ਕਰ ਕੋੜੀ ਨੂੰ ਬਣ ਲਈ ਹੁੰਦਾ ਅੱਛਾ ਉਹ ਪੋਜੀਸ਼ਨ ਨਹੀਂ ਵਧੀਆ ਲੱਗਦੀ ਨਹੀਂ ਉਹ ਪੋਜੀਸ਼ਨ ਵਧੀਆ ਨਹੀਂ ਲੱਗਦੀ ਤੇਰੀ ਫੇਵਰੇਟ ਭਾ ਪੋਜੀਸ਼ਨ ਦੱਸ

బాగా తో

ਕਿਹੜਾ ਜੀਵ ਲੱਗਦਾ ਸੀ ਐਸੇ ਸਹੀ ਸਿਹਰਾ ਹਾਂ ਚੱਟ ਲੈ ਕਰਾਂ ਮੈਂ ਜਦੋਂ ਵੀ ਨਹੀਂ ਕਿਉਂ ਕਾ ਤੁਹਾਨੂੰ ਚੰਗਾ ਨਹੀਂ ਲੱਗਦਾ ਨਹੀਂ ਉਹ ਚੱਕੀ ਚੱਕਰੰ ਚੱਟੇ ਤਾਂ ਫਿਰ ਕੀ ਹੁੰਦਾ ਹੂੰ ਕਿਤਨਾ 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 ਨਹੀਂ ਇਹ ਰੋਣ ਤਾਂ ਪਹੁੰਚ ਬਾਲੇਗਾ

దిట రేగల చుక రుక్ అందర ਹਾਂ ਮੈਂ ਰੁਕੀ ਮੈਨੂੰ ਤਾਂ ਇਹ ਹੈ ਵੀ ਪਹਿਲੇ ਕਿਡੇ ਮੈਨੂੰ ਲੱਗ ਜਾਣਗੇ 15 ਕਿ ਮਿੰਟ ਅੱਛਾ ਦੂਜੇ ਕਿਡੇ ਜਦੋਂ ਮੈਂ ਸਟਾਰਟ ਕਰੂੰਗਾ ਨਾ ਦੂਜੇ ਕਿਡੇ ਮੈਨੂੰ ਲੱਗ ਪਏਗਾ 1 ਘੰਟਾ ਨਹੀਂ ਮੈਂ ਉੱਤਰਦਾ ਮੈਂ ਆਰਾਮ ਨਾਲ ਹਾਂ 1 ਘੰਟੇ ਤੋਂ ਬਾਹਲਾ ਹੋ ਜੇਗਾ ਕਿ ਖੁਸ਼ੀ ਹੋਗੀ ਇਹ ਵੀ ਨਹੀਂ ਤਾਂ ਮਜ਼ਾ ਆਊਗਾ नहीं दर्द नहीं ना राम, ना राम, ना नहीं नहीं अंदर दर्द कुछ ना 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 राम राम उधर जी रगड़ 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 के के है है बस बार ठीक ठीक हम्म मिलेंगे ठीक हाँ? हाँ, है भाभी हाँ ठीक है फिर है हाँ ठीक है